ਇੱਕ ਦਾ ਜੀ ਅਰਸ਼ਦੀਪ ਸੀ, ਇੱਕ ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਸੀ। ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ ਇਹ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਨੇ ਏਦਾਂ ਨਾਲ।
ਤੇ ਇਹ ਕੀ ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ। ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਿਆ।
ਇੱਕ ਦੂਜੇ ਨੂੰ ਫੜਦੇ ਫੜਦੇ। ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਹਾਂਜੀ, ਦੋ ਬੱਚੇ ਨੇ।
ਕੀ ਨਾਮ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸ਼ਾਲੋ ਸ਼ਾਲੋ ਕਹਿੰਦੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਰਹੀ ਐਨਡੀਆਰਐਫ ਟੀਮ ਵੀ ਆ ਗਈ ਹੋਰ ਵੀ ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ?
ਹਾਂਜੀ। ਸੰਤੁਸ਼ਟ ਹੋ ਤੁਸੀਂ? ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋਈ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਦਾ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਤੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੀ ਸਾਡੇ ਪਿੰਡ ਦੇ ਨੇ। ਅਸੀਂ 20-25 ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈ ਆਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ। ਹਾਂਜੀ।
ਤਹਿਸੀਲਦਾਰ ਸਾਹਿਬ, ਕਿੰਨੇ ਬੱਚੇ ਸੀਗੇ ਔਰ ਕਿੰਨਿਆਂ ਦੀ ਡੈਥ ਹੋ ਗਈ ਹੈ, ਕਿੰਨੇ ਹਜੇ ਰੈਸਕਿਊ ਕਰਨੇ ਬਾਕੀ ਹੈ?
ਦੋ ਚਾਰ ਬੱਚੇ ਸੀ ਜੀ। ਦੋ ਬੱਚੇ ਤਾਂ ਇਹਨਾਂ ਨੇ ਕੱਢ ਲਏ ਨੇ ਪਰਿਵਾਰਕ ਮੈਂਬਰਾਂ ਨੇ।
ਜੀ।
ਤੇ ਸਾਡੀ ਹੁਣ ਐਨਡੀਆਰਐਫ ਦੀ ਟੀਮ ਹੈ, ਉਹ ਭਾਲ ਜਾਰੀ ਹੈ ਉਹਨਾਂ ਨੂੰ, ਜਿਹੜੇ ਦੋ ਬੱਚੇ ਰਹਿ ਗਏ। ਤੇ ਬਾਕੀ ਦੋ ਮੇਰੇ ਖਿਆਲ 'ਚ ਹਸਪੀਟਲ ਰੈਫਰ ਕਰ ਦਿੱਤੇ ਆ।
ਕਾਰਨ ਕੀ ਹੋਇਆ ਕਿ ਬਹਾਵ ਜ਼ਿਆਦਾ ਸੀ ਪਾਣੀ ਦਾ ਜਾਂ ਕਿਤੇ ਡੂੰਘੇ ਥਾਂ ਚਲੇ ਗਏ?
ਬੱਚਿਆਂ ਨੂੰ ਤੈਰਨਾ ਨਹੀਂ ਆਉਂਦਾ ਸੀਗਾ। ਤੇ ਇਧਰੋਂ ਜਦੋਂ ਕ੍ਰਾਸ ਕਰਕੇ ਗਏ ਨੇ ਪਹਿਲੇ ਪਾਸੇ, ਇੱਕ ਲੱਖ ਹੀ ਮਤਲਬ ਡੂੰਘਾ ਪਾਣੀ ਆ ਗਿਆ ਤੇ ਤੈਰਨਾ ਕਰਕੇ ਉਹ ਬੱਚੇ ਵਿੱਚ ਹੀ ਡੁੱਬ ਗਏ ਉੱਥੇ।
ਇੱਕ ਦੂਜੇ ਨੂੰ ਬਚਾਉਂਦੇ ਕਰਦੇ ਨੇ ਤਾਂ।
ਬੱਚੇ ਜਿਹੜੇ ਬੱਚੇ ਡੁੱਬੇ ਨੇ, ਇਹ ਪੜ੍ਹਦੇ ਸੀ ਜਾਂ ਕੋਈ?
ਨਹੀਂ, ਬੱਚੇ ਪੜ੍ਹਨ ਬਾਰੇ ਤਾਂ ਨਹੀਂ ਪਤਾ, ਪਰ 18-20 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਸਾਰਿਆਂ ਦੀ, ਇੱਕੋ ਲਗਭਗ ਇੱਕੋ ਹੀ ਹਮ ਉਮਰ ਨੇ ਸਾਰੇ।
ਠੀਕ।
ਹਾਂ, ਤੇ ਬਾਕੀ ਹੁਣ ਸਾਡੀ ਟੀਮ ਹੈ ਜਿਹੜੀ, ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚਿਆ ਹੋਇਆ ਤੇ ਨਾਲ ਐਨਡੀਆਰਐਫ ਟੀਮ ਹੈ।
ਠੀਕ।
ਅਸੀਂ ਐਫਰਟ ਕਰ ਰਹੇ ਹਾਂ ਉਹਨਾਂ ਨੂੰ ਲੱਭਣ ਵਾਸਤੇ, ਜਿਵੇਂ ਬੋਡੀਜ਼ ਨੇ ਜਾਂ ਮਤਲਬ ਜਿੰਨੇ ਵੀ ਹੈਲਪਫੁਲ ਆਪਾਂ ਨੂੰ ਮਿਲਦੇ ਨੇ ਉਹ।
ਠੀਕ ਠੀਕ। ਸਰ, ਆਪਣਾ ਨਾਮ?
ਗੁਰਚਰਨ ਸਿੰਘ।
ਠੀਕ।